ਅੱਜ ਆਪਾਂ ਗੱਲ ਕਰਾਂਗੇ ਮਾਈਗ੍ਰੇਨ ਦੀ। ਮਾਈਗ੍ਰੇਨ ਦੀ ਪ੍ਰੋਬਲਮ ਆ ਜਿਹੜੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ। ਇਹਦੇ ਤੁਹਾਨੂੰ ਪੰਜ ਦੇਸੀ ਨੁਸਖੇ ਦੱਸਾਂਗੇ ਜਿਹਦੇ ਨਾਲ ਮਾਈਗ੍ਰੇਨ ਨੂੰ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਮੇਨ ਇਹਦਾ ਜਿਹੜਾ ਦੇਖਣਾ ਵੀ ਰੀਜਨ ਕੀ ਆ, ਮਾਈਗ੍ਰੇਨ ਕਿਹੜੀ ਚੀਜ਼ ਦੇ ਕਰਕੇ ਜ਼ਿਆਦਾ ਵੱਧਦਾ। ਇਹਦੇ ਵਿੱਚ ਸਭ ਤੋਂ ਪਹਿਲਾਂ ਮਾਈਗ੍ਰੇਨ ਦੇ ਵਿੱਚ ਸਟ੍ਰੈਸ, ਨੀਂਦ ਦੀ ਕਮੀ ਆਉਣਾ, ਡੀਹਾਈਡਰੇਸ਼ਨ ਹੋ ਜਾਂਦਾ, ਜਾਂ ਫਿਰ ਜ਼ਿਆਦਾ ਮੋਬਾਈਲ ਦੀ ਵਰਤੋਂ ਕਰਨਾ, ਸਕਰੀਨਿੰਗ ਕਰਨਾ, ਜਿਹਦੇ ਕਰਕੇ ਮਾਈਗ੍ਰੇਨ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਅਤੇ ਸਿਰ ਦਰਦ ਹੋਣਾ ਸ਼ੁਰੂ ਹੋ ਜਾਂਦਾ। ਇਹਦੇ ਪੰਜ ਦੇਸੀ ਨੁਸਖੇ ਨੇ, ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਤੁਸੀਂ ਇਲਾਇਚੀ ਅਤੇ ਸੌਂਫ ਵਾਲਾ ਪਾਣੀ ਪੀ ਸਕਦੇ ਹੋ। ਦੂਜਾ ਤੁਲਸੀ ਦਾ ਕਾੜ੍ਹਾ ਬਣਾ ਕੇ ਪੀ ਸਕਦੇ ਹੋ ਤੁਸੀਂ ਤੁਲਸੀ ਦੇ ਪੱਤਿਆਂ। ਤੀਜਾ ਘੀ ਆ ਜਿਹੜਾ ਦੇਸੀ ਘੀ, ਉਹਨੂੰ ਨੱਕ 'ਚ ਬੂੰਦਾਂ ਪਾ ਸਕਦੇ ਹੋ। ਚੌਥਾ ਹੈਗਾ ਪੇਪਰਮੈਂਟ ਦੀ ਆਇਲ ਦੀ ਵਰਤੋਂ ਕਰ ਸਕਦੇ ਹੋ ਅਤੇ ਪੰਜਵਾਂ ਹੈਗਾ ਜੀਰਾ, ਮਿਸ਼ਰੀ ਅਤੇ ਘੀ। ਹੁਣ ਇਹ ਪੰਜੇ ਜਿਹੜੇ ਨੁਸਖੇ ਨੇ, ਉਹ ਕਿਵੇਂ ਤੁਸੀਂ ਵਰਤਣੇ ਨੇ, ਉਹਦੀ ਡਿਟੇਲ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਜ਼ਰੂਰ ਫੋਲੋ ਕਰ ਲਓ। ਪਹਿਲੇ ਨੰਬਰ ਤੇ ਆ ਜਾਂਦਾ ਆਪਣੇ ਸੌਂਫ ਤੇ ਇਲਾਇਚੀ ਦਾ ਜਿਹੜਾ ਪਾਣੀ ਆ। ਤੁਸੀਂ ਕੀ ਕਰਨਾ, ਸੌਂਫ ਲੈ ਲੈਣੀ ਇੱਕ ਚਮਚਾ ਤੇ ਇੱਕ ਦੋ ਇੱਕ ਦੋ ਜਾਂ ਇਲਾਇਚੀਆਂ ਲੈ ਲੈਣੀਆਂ ਨੇ, ਉਹਨੂੰ ਕੁੱਟ ਲੈਣਾ ਚੰਗੀ ਤਰ੍ਹਾਂ। ਉਹਨਾਂ ਨੂੰ ਰਾਤ ਭਰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ, ਸਵੇਰੇ ਖਾਲੀ ਪੇਟ ਪੀ ਲੈਣਾ, ਜਿਹਦੇ ਨਾਲ ਤੁਹਾਨੂੰ ਦੱਸਦਾ ਮੈਂ, ਨਾ ਹੀ ਪੇਟ ਦੀ ਪ੍ਰੋਬਲਮ ਹੋਊਗੀ, ਨਾ ਹੀ ਪੇਟ 'ਚ ਗੈਸ ਬਣੂਗੀ, ਕਬਜ਼ ਦੀ ਪ੍ਰੋਬਲਮ ਆ ਜਿਹੜੀ ਉਹ ਜੜ੍ਹ ਤੋਂ ਚੱਕੀ ਜਾਊਗੀ ਅਤੇ ਜਿਹੜੀ ਮਾਈਗ੍ਰੇਨ ਦੀ ਪ੍ਰੋਬਲਮ ਆ ਉਹ ਵੀ ਕਾਫੀ ਹੱਦ ਤੱਕ ਠੀਕ ਹੋ ਜਾਊਗੀ। ਦੂਜੇ ਨੰਬਰ 'ਤੇ ਆਉਂਦੇ ਆ ਤੁਲਸੀ ਦੇ ਪੱਤਿਆਂ ਦਾ ਕਾੜ੍ਹਾ। ਪੰਜ ਛੇ ਤੁਲਸੀ ਦੇ ਪੱਤੇ ਲੈ ਲੈਣੇ, ਅੱਧਾ ਚਮਚਾ ਤੁਸੀਂ ਅਦਰਕ ਲੈ ਲੈਣਾ, ਕਿਉਂਕਿ ਅਦਰਕ ਆ ਜਿਹੜਾ ਉਹ ਕਾਫੀ ਫਾਇਦੇਮੰਦ ਹੁੰਦਾ। ਇਹਨਾਂ ਨੂੰ ਇੱਕ ਕੱਪ ਪਾਣੀ ਦੇ ਵਿੱਚ ਉਬਾਲ ਕੇ ਤੁਸੀਂ ਪੀਣਾ, ਜਿਹਦੇ ਨਾਲ ਮਾਈਗ੍ਰੇਨ ਦੀ ਜਿਹੜੀ ਪ੍ਰੋਬਲਮ ਆ ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਆ। ਤੀਜੇ ਨੰਬਰ 'ਤੇ ਘੀ ਨੱਕ 'ਚ ਪਾਉਣਾ, ਜਿਹੜਾ ਦੇਸੀ ਘਿਓ ਹੁੰਦਾ, ਇਹਦੇ ਵੀ ਕਾਫੀ ਜ਼ਿਆਦਾ ਫਾਇਦੇ ਨੇ। ਜੇ ਤੁਸੀਂ ਰੋਜ਼ ਸਵੇਰੇ ਉੱਠ ਕੇ ਨੱਕ ਦੇ ਵਿੱਚ ਦੋ ਤਿੰਨ ਬੂੰਦਾਂ ਦੇਸੀ ਘਿਓ ਦੀਆਂ ਪਾਉਂਦੇ ਹੋ ਤਾਂ ਇਹਦੇ ਨਾਲ ਤੁਹਾਡਾ ਜਿਹੜੇ ਦਿਮਾਗ ਦੀਆਂ ਨਸਾਂ ਨੇ ਉਹ ਵੀ ਕਾਫੀ ਹੱਦ ਤੱਕ ਠੀਕ ਰਹਿੰਦੀਆਂ ਨੇ, ਜਿਹਦੇ ਨਾਲ ਮਾਈਗ੍ਰੇਨ ਵੀ ਕੰਟਰੋਲ ਰਹਿੰਦਾ। ਚੌਥੇ ਨੰਬਰ 'ਤੇ ਆਉਂਦੇ ਆ ਪੇਪਰਮਿੰਟ ਆਇਲ, ਯਾਨੀ ਕਿ ਪੁਦੀਨੇ ਵਾਲਾ ਤੇਲ। ਇਹਦੀ ਤੁਸੀਂ ਮਸਾਜ ਕਰਨੀ ਆ ਸਿਰ 'ਤੇ, ਹਲਕੀ ਜਿਹੀ ਕਰ ਸਕਦੇ ਹੋ ਤੁਸੀਂ, ਗਰਦਨ 'ਤੇ ਜਾਂ ਫਿਰ ਕੂਹਣੀਆਂ 'ਤੇ, ਜਿਹਦੇ ਨਾਲ ਤੁਹਾਡੇ ਟੈਨਸ਼ਨ ਵੀ ਘਟੂਗੀ ਅਤੇ ਮਾਈਗ੍ਰੇਨ ਦੀ ਪ੍ਰੋਬਲਮ ਵੀ ਕਾਫੀ ਹੱਦ ਤੱਕ ਹੱਦ ਤੱਕ ਠੀਕ ਹੋ ਜੂਗੀ। ਪੰਜਵੇਂ ਨੰਬਰ 'ਤੇ ਜੀਰਾ, ਮਿਸ਼ਰੀ ਅਤੇ ਘੀ, ਇਹਦੇ ਨਾਲ ਤੁਹਾਡੀ ਮਾਈਗ੍ਰੇਨ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜੂਗੀ। ਤੁਸੀਂ ਅੱਧਾ ਚਮਚਾ ਜੀਰਾ ਪਾਊਡਰ ਲੈਣਾ, ਅੱਧਾ ਚਮਚਾ ਤੁਸੀਂ ਮਿਸ਼ਰੀ ਅਤੇ ਅੱਧਾ ਚਮਚਾ ਦੇਸੀ ਘਿਓ। ਰੋਜ਼ ਸਵੇਰੇ ਖਾਲੀ ਪੇਟ ਖਾਓ ਇਹਨੂੰ, ਇਹਦੇ ਨਾਲ ਤੁਹਾਡੀ ਮਾਈਗ੍ਰੇਨ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜੂਗੀ।